ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਹੈਲਦੀ ਨਿਊਜ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਡਾਕਟਰ ਗੁਰਿੰਦਰ ਸਿੰਘ ਰਾਏ ਜੀ ਕੋਲ। ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੋ ਤੁਹਾਡੇ ਕੋਲ ਅੱਜ ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਵੇਂ ਸਰਦੀ ਦਾ ਮੌਸਮ ਹੈ, ਆਮ ਹੀ ਖੰਘ, ਜ਼ੁਕਾਮ, ਬਲਗਮ, ਰੇਸ਼ਾ ਵਗੈਰਾ ਘਰਾਂ ਦੇ ਵਿੱਚ ਹੀ ਕਿਸੇ ਨਾ ਕਿਸੇ ਪਰਸਨ ਨੂੰ ਇਹ ਪ੍ਰੋਬਲਮ ਆਉਂਦੀ ਵੇਖਦੇ ਹਾਂ, ਕਿ ਮੈਡੀਸਨ ਤੋਂ ਇਲਾਵਾ ਵੀ ਕੋਈ ayurvedic ਤਰੀਕੇ ਨਾਲ ਕੋਈ ਦੇਸੀ ਫਾਰਮੂਲਾ ਜਿਹਦੇ ਨਾਲ ਆਪਾਂ ਇਹਦਾ ਇਲਾਜ ਕਰ ਸਕੀਏ?
ਚੱਲ ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਹੈਲਦੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਔਰ ਸਰਦੀ ਦੇ ਵਿੱਚ ਇੱਕ ਕਾਮਨ ਸਮੱਸਿਆ ਹੈ ਕਿ ਖਾਂਸੀ, ਜ਼ੁਕਾਮ ਤੇ ਬਲਗਮ। ਇਹ ਕਾਮਨ ਜੀ, ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੂੰ ਇਹ ਸਮੱਸਿਆ ਹੈ, ਖਾਸ ਕਰਕੇ ਬੱਚਿਆਂ ਤੇ ਖਾਸ ਕਰਕੇ ਬਜ਼ੁਰਗਾਂ ਦੇ ਵਿੱਚ। ਔਰ ਇਹਦੇ ਵਾਸਤੇ ਕੁਦਰਤ ਨੇ ਬਹੁਤ ਹੀ ਅੱਛਾ ਇੱਕ ਵਰਦਾਨਿਕ ਚੀਜ਼ਾਂ ਸਾਨੂੰ ਦਿੱਤੀਆਂ ਨੇ ਕਿ ਜਿਨ੍ਹਾਂ ਨੂੰ ਅਸੀਂ ਘਰ ਬੈਠੇ ਇੰਪਲੀਮੈਂਟ ਕਰਕੇ, ਘਰ ਬੈਠੇ ਉਹਨੂੰ ਯੂਜ਼ ਕਰਕੇ ਆਪਣੇ ਇਹਨਾਂ ਸਮੱਸਿਆਵਾਂ ਦਾ ਜਿਹੜਾ ਉਹ ਹੱਲ ਲੈ ਸਕਦੇ ਹਾਂ। ਕਿਉਂਕਿ ਜਦ ਵੀ ਸਾਡਾ ਸਰੀਰ ਕੁਦਰਤ ਨੇ ਬਣਾਇਆ ਸੀਗਾ, ਤਾਂ ਸਾਡਾ ਸਰੀਰ ਬਣਾਉਣ ਤੋਂ ਪਹਿਲਾਂ ਉਹਨੇ ਵਨਸਪਤੀ ਨੂੰ ਪੈਦਾ ਕਰ ਦਿੱਤਾ ਸੀਗਾ ਔਰ ਵਨਸਪਤੀ ਦੇ ਵਿੱਚ ਇਸ ਤਰ੍ਹਾਂ ਦੇ ਇੰਗਰੀਡੀਐਂਟਸ, ਇਸ ਤਰ੍ਹਾਂ ਦੇ ਗੁਣ, ਇਸ ਤਰ੍ਹਾਂ ਦੀ ਮੈਡੀਸਨਲੀ ਉਹਦੇ ਗੁਣ ਉਹਦੇ ਅੰਦਰ ਭਰਪੂਰ ਪੈਦਾ ਕਰ ਦਿੱਤੇ ਸੀਗੇ ਕਿ ਜਦ ਵੀ ਇਨਸਾਨ ਦੁਨੀਆ ਤੇ ਆਏਗਾ, ਉਸ ਤੋਂ ਬਾਅਦ ਇਹਨੇ ਘੱਟ ਵੱਧ ਖਾਣਾ ਹੈ, ਇਹ ਬਿਮਾਰ ਵੀ ਹੋਏਗਾ, ਤਾਂ ਉਹਨੇ ਪਹਿਲਾਂ ਹੀ ਇਲਾਜ ਸਾਡਾ ਉਹਨਾਂ ਜਿਹੜਾ ਉਹ ਜੜੀ ਬੂਟੀਆਂ ਦੇ ਵਿੱਚ ਦਿੱਤਾ ਸੀਗਾ।
ਜੀ ਜੀ
ਅੱਜ ਆਪਾਂ ਉਹਨਾਂ ਜੜੀ ਬੂਟੀਆਂ ਦੇ ਨਾਲ ਹੀ ਖਾਂਸੀ, ਜ਼ੁਕਾਮ ਤੇ ਬਲਗਮ ਦਾ ਜਿਹੜਾ ਇਲਾਜ ਕਰਨ ਵਾਲੇ। ਅੱਜ ਆਪਾਂ ਜਿਹੜਾ ਨੁਸਖੇ ਦੀ ਗੱਲ ਕਰਨ ਜਾ ਰਹੇ ਹਾਂ, ਅੱਜ ਆਪਾਂ ਜਿਹੜੇ ayurvedic ਹਰਬਸ ਦੀ ਗੱਲ ਕਰ ਰਹੇ ਹਾਂ, ਉਹਨੂੰ ਆਪਾਂ ਨੂੰ ਕਿਤੋਂ ਖਰੀਦਣਾ ਨਹੀਂ ਪਏਗਾ ਸਪੈਸ਼ਲੀ ਜਾਂ ਬਾਹਰੋਂ ਲੱਭਣਾ ਨਹੀਂ ਪਏਗਾ। ਉਹ ਜਿੰਨੇ ਵੀ ਇੰਗਰੀਡੀਐਂਟਸ ਹੋਣਗੇ ਸਾਡੇ ਘਰ ਦੇ ਵਿੱਚ ਹੋਣਗੇ, ਸਾਡੀ ਰਸੋਈ ਦੇ ਵਿੱਚ ਹੀ ਆਪਾਂ ਨੂੰ ਮਿਲਣਗੇ।
ਠੀਕ ਹੈ ਜੀ, ਮਤਲਬ ਸਾਡੀ ਰਸੋਈ ਹੀ ਸਾਡੇ ਘਰ ਦਾ ਵੈਦ ਆ, ਡਿਸਪੈਂਸਰੀ ਹੈ।
ਵੈਦ ਹੈ, ਬਿਲਕੁਲ ਜੀ। ਉਹਦੇ ਵਿੱਚ ਜਿਵੇਂ ਅੱਜ ਆਪਾਂ ਇੱਕ ਕਾੜਾ ਬਣਾਵਾਂਗੇ, ਜਿਸ ਕਾੜੇ ਦੇ ਨਾਲ ਤੁਸੀਂ ਆਪਣਾ ਖਾਂਸੀ, ਜ਼ੁਕਾਮ ਤੇ ਬਲਗਮ ਨੂੰ ਠੀਕ ਕਰ ਸਕਦੇ ਹੋ। ਔਰ ਉਹਦੇ ਵਿੱਚ ਜਿਹੜੇ ਮੇਨਲੀ ਜਿਹੜੇ ਇੰਗਰੀਡੀਐਂਟਸ ਆਪਾਂ ਪਾਉਣੇ ਨੇ, ਉਹ ਆਪਣੇ ਕੋਲ ਅਵੇਲੇਬਲ ਨੇ। ਜਿਵੇਂ ਕਿ ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਹੈ ਇਹਦੇ ਵਿੱਚ ਅਮਰੂਦ ਦੇ ਪੱਤੇ। ਅਮਰੂਦ ਦੇ ਪੱਤੇ ਦਾ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਅਦਰਕ ਆ ਗਿਆ, ਗੁੜ ਆ ਗਿਆ, ਕਾਲੀ ਮਿਰਚ ਆ ਗਈ, ਦਾਲਚੀਨੀ ਆ ਗਈ ਤੇ ਲੌਂਗ ਆ ਗਏ। ਇਹਨਾਂ 4-5 ਆਈਟਮ ਨੂੰ ਮਿਲਾ ਕੇ ਇੱਕ ਤਰ੍ਹਾਂ ਦਾ ਕਾੜਾ ਬਣੇਗਾ, ਜਿਸ ਕਾੜੇ ਦੇ ਨਾਲ ਆਪਾਂ ਇਹਨਾਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਬਿਨਾਂ ਦਵਾਈ ਤੋਂ ਘਰ ਬੈਠੇ ਹੀ ਲੈ ਸਕਦੇ ਹਾਂ ਜੀ।
ਇਹ ਇਹਨਾਂ ਦੇ ਤੁਸੀਂ ਸਾਨੂੰ ਵੱਖ-ਵੱਖ ਗੁਣਾਂ ਬਾਰੇ ਦੱਸ ਸਕਦੇ ਹੋ ਕਿ ਕਿਹੜੀ ਚੀਜ਼ ਕਿਹੜੀ ਚੀਜ਼ ਦਾ ਫਾਇਦਾ ਦਿੰਦੀ ਹੈ ਤੇ ਕੀ ਗੁਣ ਨੇ?
ਬਿਲਕੁਲ ਬਿਲਕੁਲ, ਜਿੰਨੇ ਵੀ ਇੰਗਰੀਡੀਐਂਟਸ ਆਪਾਂ ਰੱਖੇ ਨੇ, ਇਹਨਾਂ ਦੇ ਵੱਖੋ ਵੱਖਰੇ ਕੱਲੇ ਕੱਲੇ ਦੇ ਗੁਣ ਨੇ। ਆਪਾਂ ਕੱਲੇ ਕੱਲੇ ਦੇ ਗੁਣ ਜਿਹੜੇ ਆਪਾਂ ਜ਼ਰੂਰ ਡਿਸਕ੍ਰਾਈਬ ਕਰਦੇ ਹਾਂ। ਸਭ ਤੋਂ ਪਹਿਲਾਂ ਆ ਜਾਂਦੇ ਆ ਅਮਰੂਦ ਦੇ ਪੱਤੇ। ਅਮਰੂਦ ਦੇ ਪੱਤਿਆਂ ਦੇ ਵਿੱਚ ਜਿਹੜਾ anti inflammatory and anti microbial ਨਾਮ ਦਾ ਜਿਹੜਾ ਗੁਣ ਹੁੰਦੇ ਨੇ, ਪ੍ਰਾਪਰਟੀ ਹੁੰਦੀ ਹੈ। ਇਹਦੇ ਫਾਇਦੇ ਕੀ ਨੇ? ਇਹ ਸਾਡੇ ਸਰੀਰ ਦੇ ਫੇਫੜਿਆਂ ਦੇ ਵਿੱਚੋਂ ਜਿਹੜਾ ਇਨਫੈਕਸ਼ਨ ਹੈ ਉਹਨੂੰ ਦੂਰ ਕਰਦਾ ਤੇ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਦਾ। ਇਹ ਇਹਦਾ ਅਮਰੂਦ ਦੇ ਪੱਤਿਆਂ ਦਾ ਜਿਹੜਾ ਵੱਡਾ ਗੁਣ ਹੈ। ਦੂਸਰੇ ਨੰਬਰ ਤੇ ਆ ਜਾਂਦਾ ਹੈ ਅਦਰਕ। ਅਦਰਕ ਦਾ ਵੀ ਇਹ ਗੁਣ ਹੈ ਕਿ ਇਹ ਵੀ ਐਂਟੀ ਇਨਫਲੇਮੇਟਰੀ ਹੈ। ਇਹ ਗਲੇ ਦੇ ਵਿੱਚ ਜਿੰਨੀ ਵੀ ਖਰਾਸ਼ ਹੈ ਉਹਨੂੰ ਦੂਰ ਕਰਦਾ ਹੈ ਔਰ ਜਿੰਨੀ ਸਾਡੀ ਸਾਹ ਨਾਲੀ ਦੇ ਵਿੱਚ ਜੰਮੀ ਹੋਈ ਬਲਗਮ ਹੈ ਉਹਨੂੰ ਸਾਫ਼ ਕਰਨ ਦਾ ਕੰਮ ਕਰਦਾ ਹੈ। ਇਹ ਅਦਰਕ ਦੇ ਗੁਣ ਨੇ। ਔਰ ਤੀਸਰੇ ਨੰਬਰ ਤੇ ਆ ਜਾਂਦਾ ਹੈ ਲੌਂਗ। ਲੌਂਗ ਵੀ ਜਿਹੜਾ ਹੈ ਇਹ ਸਾਡੇ ਸਰੀਰ ਦੇ ਵਿੱਚ ਜਿੰਨੀ ਵੀ ਬਲਗਮ ਜੰਮੀ ਹੋਈ ਹੈ, ਫੇਫੜਿਆਂ ਦੇ ਵਿੱਚ ਨਵੀਂ ਜਾਂ ਪੁਰਾਣੀ ਜਿੰਨੀ ਵੀ ਬਲਗਮ ਜੰਮੀ ਹੋਈ ਹੈ, ਉਹਨੂੰ ਪਤਲਾ ਕਰਕੇ ਸਰੀਰ ਚੋਂ ਬਾਹਰ ਕੱਢਣ ਦਾ ਕੰਮ ਕਰਦਾ ਹੈ। ਔਰ ਇਸ ਤੋਂ ਅੱਗੇ ਆ ਗਿਆ ਦਾਲਚੀਨੀ। ਦਾਲਚੀਨੀ ਜਿਹੜੀ ਹੈ ਇਹਦੇ ਵਿੱਚ ਵੀ ਐਂਟੀ ਮਾਈਕਰੋਬਲ ਨਾਮ ਦਾ ਜਿਹੜਾ ਪ੍ਰੋਪਰਟੀ ਹੈ, ਗੁਣ ਹੈ। ਇਹਦਾ ਕੰਮ ਕੀ ਹੈ ਕਿ ਸਾਡੇ ਸਰੀਰ ਦੇ ਵਿੱਚ ਹੀਟ ਪੈਦਾ ਕਰਦਾ ਹੈ ਔਰ ਇਹ ਵੀ ਹੀਟ ਪੈਦਾ ਕਰਕੇ ਸਾਡੀ ਇਨਫੈਕਸ਼ਨ ਨੂੰ ਸਰੀਰ ਦੇ ਵਿੱਚੋਂ ਦੂਰ ਕਰਦਾ ਹੈ ਔਰ ਸਾਡੀ ਬਲਗਮ ਨੂੰ ਵੀ ਸਰੀਰ ਦੇ ਵਿੱਚੋਂ ਬਾਹਰ ਕੱਢਣ ਦਾ ਕੰਮ ਕਰਦਾ। ਔਰ ਇਸ ਤੋਂ ਅੱਗੇ ਆ ਗਿਆ ਕਾਲੀ ਮਿਰਚ। ਇਹ ਕਾਲੀ ਮਿਰਚ ਜਿਹੜੀ ਹੈ ਇਹਦਾ ਵੀ ਜਿਹੜਾ ਮੇਨਲੀ ਜਿਹੜਾ ਵਰਕ ਹੈਗਾ, ਇਹ ਡੀ ਕੰਜੈਸ਼ਨ ਨਾਮ ਦੀ ਇਹਦੇ ਵਿੱਚ ਪ੍ਰੋਪਰਟੀ ਹੁੰਦੀ ਹੈ। ਇਹ ਜਿੰਨੀ ਵੀ ਸਾਡੀ ਕੰਜੈਸਟਡ ਬਾਡੀ ਹੈ, ਸਾਡੀ ਛਾਤੀ 'ਚ ਕੰਜੈਸਟਡ ਬਣਿਆ ਹੁੰਦਾ ਹੈ ਜੰਮੀ ਹੋਈ ਬਲਗਮ ਦੇ ਕਰਕੇ, ਉਹਨੂੰ ਬਾਹਰ ਕੱਢਣ ਦਾ ਕੰਮ ਕਰਦਾ। ਔਰ ਲਾਸਟ ਤੇ ਆ ਗਿਆ ਸਾਡਾ ਗੁੜ। ਗੁੜ ਦੇ ਬਾਰੇ ਸਾਰੇ ਹੀ ਆਪਾਂ ਜਾਣਦੇ ਹਾਂ ਕਿ ਗੁੜ ਬਹੁਤ ਸਾਰੇ ਰੋਗਾਂ ਦੇ ਉੱਪਰ ਕੰਮ ਕਰਦਾ ਔਰ ਇਹਦੇ ਵਿੱਚ ਬਹੁਤ ਵਧੀਆ ਗੁਣ ਹੈ। ਇਹਦੇ ਵਿੱਚ ਨੈਚੁਰਲੀ ਸੁਦੀਗ ਹੁੰਦਾ ਹੈ ਜਿਹੜਾ ਕਿ ਸਾਡੇ ਸਰੀਰ ਦੇ ਵਿੱਚ, ਗਲੇ ਦੇ ਵਿੱਚ, ਗਲੇ ਦੀਆਂ ਨਸਾਂ ਨੂੰ ਰਿਲੈਕਸ ਕਰਦਾ ਹੈ, ਛਾਤੀ ਨੂੰ ਰਿਲੈਕਸ ਕਰਦਾ ਹੈ, ਖਾਂਸੀ ਔਰ ਜ਼ੁਕਾਮ ਸਾਰਿਆਂ ਤੋਂ ਆਪਾਂ ਨੂੰ ਰਾਹਤ ਦਿਲਾਉਂਦਾ। ਇਹ ਗੁੜ ਦੇ ਜਿਹੜੇ ਗੁਣ ਨੇ।
ਹਾਂਜੀ ਡਾਕਟਰ ਸਾਹਿਬ, ਤੁਸੀਂ ਆਹ ਤੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਹੜੀ ਚੀਜ਼ ਦਾ ਕੀ ਕੀ ਗੁਣ ਹੈ, ਤੇ ਹੁਣ ਇਹਨੂੰ ਬਣਾਉਣ ਦਾ ਕੀ ਤਰੀਕਾ ਹੈਗਾ, ਅਸਲ 'ਚ ਆਪਾਂ ਇਹਨੂੰ ਕਿੰਨੀ ਮਿਕਦਾਰ 'ਚ ਕਿੰਨੀ ਚੀਜ਼ ਲੈ ਕੇ ਕਿਵੇਂ ਬਣਾਉਣਾ?
ਜੀ, ਸਭ ਤੋਂ ਮੇਨਲੀ ਚੀਜ਼ ਇਹੀ ਇਹਦੇ ਵਿੱਚ ਹੈ ਕਿ ਆਪਾਂ ਸਾਰੇ ਜਿੰਨੇ ਵੀ ਹਰਬਸ ਨੇ ਉਹਨਾਂ ਨੂੰ ਇਕੱਠਿਆਂ ਵੀ ਕਰ ਲਿਆ, ਬਟ ਇਹਨੂੰ ਦਵਾਈ ਦੇ ਰੂਪ ਚ ਕਿਵੇਂ ਆਪਾਂ ਲੈਣਾ, ਉਹਦੇ ਵਾਸਤੇ ਆਪਾਂ ਇੱਕ ਪਤੀਲੇ ਦੇ ਵਿੱਚ 2 ਕੱਪ ਪਾਣੀ ਪਾ ਲੈਣਾ। 2 ਕੱਪ ਪਾਣੀ ਪਾ ਕੇ ਤੇ ਅਮਰੂਦ ਦੇ ਪੱਤਿਆਂ ਨੂੰ ਛੋਟੇ-ਛੋਟੇ ਕਰਕੇ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਉਹਦੇ ਵਿੱਚ ਪਾਣਾ। ਔਰ ਅਮਰੂਦ ਦੇ ਪੱਤੇ 5 ਤੋਂ 6 ਅਮਰੂਦ ਦੇ ਪੱਤੇ ਜਿਹੜੇ ਉਹਨਾਂ ਨੂੰ ਧੋ ਕੇ ਫਿਰ ਉਹਨੂੰ ਛੋਟੇ-ਛੋਟੇ ਕਰਕੇ ਪਾਉਣਾ। ਔਰ ਅਮਰੂਦ ਦੇ ਪੱਤਿਆਂ ਦੇ ਵਿੱਚ ਇਹ ਜਿਹੜੀ ਟਾਹਣੀ ਨੂੰ ਤੁਸੀਂ ਦੇਖ ਰਹੇ ਹੋ, ਇਹਨੂੰ ਕੱਢ ਦੇਣਾ। ਇਹਨੂੰ ਕੱਢ ਕੇ ਬਾਕੀ ਜਿਹੜਾ ਇਹਦੇ ਪੱਤੇ ਦਾ ਜਿੰਨੇ ਵੀ ਹੈਗਾ ਇਹਨੂੰ ਸਾਰੇ ਨੂੰ ਤੁਸੀਂ ਯੂਜ਼ ਕਰਨਾ। ਇਹਨੂੰ 2 ਕੱਪ ਜਿਹੜਾ ਉਹ ਪਾਣੀ ਉਬਾਲਣ ਵਾਸਤੇ ਰੱਖ ਕੇ ਉਹਦੇ ਵਿੱਚ ਤੁਸੀਂ ਅਮਰੂਦ ਦੇ ਪੱਤੇ ਪਾ ਦੇਣੇ ਨੇ। ਉਸ ਤੋਂ ਬਾਅਦ ਅਦਰਕ ਨੂੰ ਜਿਹੜਾ 1 ਇੰਚ ਜਿਹੜਾ ਲੰਬਾ ਇੱਕ ਟੁਕੜਾ ਹੈ ਉਹਨੂੰ ਤੁਸੀਂ ਵਿੱਚ ਪਾਣਾ। ਇਹਨੂੰ ਤੁਸੀਂ ਛੋਟਾ-ਛੋਟਾ ਕੱਟ ਕੇ ਵੀ ਪਾ ਸਕਦੇ ਹੋ ਜਾਂ ਇਹਨੂੰ ਤੁਸੀਂ ਕੱਦੂਕਸ਼ ਕਰਕੇ ਵੀ ਉਹਦੇ ਵਿੱਚ ਪਾ ਸਕਦੇ ਆ। ਔਰ ਉਸ ਤੋਂ ਅੱਗੇ ਜਿਹੜਾ ਲੌਂਗ ਹੈ, ਇਹ 2 ਤੋਂ 3 ਲੌਂਗ ਜਿਹੜੇ ਨੇ ਇਹਨਾਂ ਨੂੰ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਇਹਨੂੰ ਦਰੜ ਕੇ ਵੀ ਪਾ ਸਕਦੇ ਆ ਜਾਂ ਆਪਾਂ ਇਹਨਾਂ ਨੂੰ ਸਾਬਤਾ ਵੀ ਵਿੱਚ ਉਹਦੇ ਪਾ ਸਕਦੇ ਆ। ਔਰ ਉਸ ਤੋਂ ਅੱਗੇ ਆ ਗਿਆ ਦਾਲਚੀਨੀ। ਦਾਲਚੀਨੀ ਦਾ ਵੀ ਇੱਕ ਛੋਟਾ ਟੁਕੜਾ ਜਿਹੜਾ ਹੈ ਇਹਨੂੰ ਪਾਊਡਰ ਫਾਰਮ ਦੇ ਵਿੱਚ ਵੀ ਕਰਕੇ ਪਾ ਸਕਦੇ ਆ ਜਾਂ ਇਹਨੂੰ ਇਸ ਤਰ੍ਹਾਂ ਵੀ ਛੋਟਾ-ਛੋਟਾ ਕਰਕੇ ਪਾ ਸਕਦੇ ਆ। ਔਰ ਉਸ ਤੋਂ ਅੱਗੇ ਆ ਗਈ ਕਾਲੀ ਮਿਰਚ। ਕਾਲੀ ਮਿਰਚ ਦੀਆਂ ਜਿਹੜੀਆਂ 5 ਤੋਂ 6 ਹੀ ਦਾਣੇ ਲੈਣੇ ਨੇ ਜਿਹੜੇ ਆਪਾਂ ਉਹਦੇ ਵਿੱਚ ਐਡ ਕਰਨੇ ਨੇ। ਇਹਨੂੰ ਤੁਸੀਂ ਥੋੜਾ ਦਰੜ ਕੇ ਥੋੜਾ ਇਹਨੂੰ ਪਾਊਡਰ ਫਾਰਮ ਦੇ ਵਿੱਚ ਕਰਕੇ ਪਾਉਂਦੇ ਹੋ ਤਾਂ ਹੋਰ ਬੈਸਟ ਰਹਿ ਜਾਂਦਾ। ਔਰ ਉਸ ਤੋਂ ਅੱਗੇ ਇੱਕ ਛੋਟਾ ਟੁਕੜਾ ਸਵਾਦ ਅਨੁਸਾਰ ਜਿੰਨਾ ਕੁ ਹੈ ਤੇ ਆਪਾਂ ਗੁੜ ਪਾਣਾ। ਇਸ ਤਰੀਕੇ ਨਾਲ ਇਹਨੂੰ ਕਰਕੇ ਜਦੋਂ 2 ਕੱਪ ਨੂੰ ਆਪਾਂ ਉਬਾਲਾਂਗੇ ਔਰ ਜਦੋਂ 1 ਕੱਪ ਰਹਿ ਗਿਆ ਤਾਂ ਉਹਨੂੰ ਨੀਚੇ ਉਤਾਰ ਕੇ ਉਹਨੂੰ ਪੌਣੀ ਦੇ ਨਾਲ ਪੁਣ ਕੇ ਫਿਰ ਉਹਨੂੰ ਆਪਾਂ ਗਰਮ-ਗਰਮ ਹੀ ਇਸ ਕਾੜੇ ਦਾ ਜਿਹੜਾ ਉਹ ਸਵਾਦ ਲੈ ਕੇ ਇਹਨੂੰ ਪੀਣਾ ਔਰ ਫਿਰ ਹੀ ਇਹਦੇ ਜਿਹੜੇ ਮੈਡੀਸਿਨਲੀ ਗੁਣ ਨੇ ਉਹ ਸਾਡੇ ਸਰੀਰ ਨੂੰ ਮਿਲ ਸਕਦੇ ਨੇ।
ਤੇ ਡਾਕਟਰ ਸਾਹਿਬ, ਇਹਨੂੰ ਦਿਨ ਦੇ ਵਿੱਚ ਕਿੰਨੀ ਵਾਰ ਪੀਣਾ ਚਾਹੀਦਾ?
ਹਾਂਜੀ, ਬਹੁਤ ਜ਼ਰੂਰੀ ਹੈ ਕਿ ਇਸ ਜਿਹੜਾ ਫਾਰਮੂਲਾ ਹੈ ਇਹਨੂੰ ਵਰਤਣਾ ਕਿਵੇਂ ਆ ਤੇ ਕਿੰਨੇ ਟਾਈਮ ਤੱਕ ਕਿੰਨਾ ਵਰਤਣਾ, ਇਹ ਬਹੁਤ ਜ਼ਰੂਰੀ ਹੈ। ਤਾਂ ਇਹਦੇ ਲਈ ਸਵੇਰੇ ਤੇ ਸ਼ਾਮ ਆਪਾਂ ਦੋ ਟਾਈਮ ਤੇ ਇਹਦਾ ਇੱਕ ਇੱਕ ਕੱਪ ਜਿਹੜਾ ਉਹ ਆਪਾਂ ਪੀ ਸਕਦੇ ਹਾਂ। ਆ ਬੱਚਿਆਂ ਦੇ ਵਿੱਚ ਆ ਜਾਂਦਾ ਕਿ 3 ਸਾਲ ਤੋਂ ਛੋਟੇ ਬੱਚੇ ਨੂੰ ਆਪਾਂ ਇਹ ਨਹੀਂ ਦੇਣਾ, 3 ਸਾਲ ਤੋਂ ਉੱਪਰ ਵਾਲੇ ਬੱਚਿਆਂ ਨੂੰ ਵੀ ਆਪਾਂ ਇਹ ਦੇ ਸਕਦੇ ਤੇ ਬਜ਼ੁਰਗਾਂ ਤੱਕ ਵੀ ਆਪਾਂ ਕਿਸੇ ਵੀ ਉਮਰ ਦੇ ਵਿੱਚ ਇਹਨੂੰ ਦੇ ਸਕਦੇ ਹਾਂ। ਔਰ ਦਿਨ ਦੇ ਵਿੱਚ ਦੋ ਵਾਰੀ ਔਰ ਹਫਤੇ ਦੇ ਵਿੱਚ ਤੁਸੀਂ ਲਗਾਤਾਰ 7 ਦਿਨ ਲੈਣਾ, ਉਸ ਤੋਂ ਬਾਅਦ 3 ਦਿਨ ਦਾ ਗੈਪ ਪਾ ਕੇ ਫਿਰ ਤੁਸੀਂ ਇਹਨੂੰ ਲਗਾਤਾਰ 7 ਦਿਨ ਲੈ ਸਕਦੇ ਆ। ਇਹ ਬਹੁਤ ਜ਼ਰੂਰੀ ਹੈ ਇਹਨਾਂ ਵਾਸਤੇ।
ਠੀਕ ਹੈ ਜੀ। ਤੇ ਕਿਸੇ ਖਾਸ ਡਿਜ਼ੀਜ਼ ਦੇ ਪੇਸ਼ੈਂਟ ਨੂੰ ਇਹਦਾ ਲੈਣਾ ਜਾਂ ਪਰਹੇਜ਼ ਕਰਨਾ ਚਾਹੀਦਾ ਹੈ ਕੋਈ ਖਾਸ?
ਇਹਦੇ ਵਿੱਚ ਹਾਂ, ਕਿਉਂਕਿ ਇਹ ਜਿੰਨੇ ਵੀ ਆਪਾਂ ਹਰਬਸ ਦੱਸੀਆਂ ਨੇ ਇਹ ਸਾਰੀਆਂ ayurvedic ਨੇ ਔਰ ਯੂਜ਼ਫੁਲ ਨੇ, ਸਾਡੇ ayurveda ਦਾ ਪਾਰਟ ਹੈ, ਇਸ ਕਰਕੇ ਇਹਨਾਂ ਦਾ ਕੋਈ ਵੀ ਸਾਡੀ ਬਾਡੀ ਉੱਪਰ ਸਾਈਡ ਇਫੈਕਟ ਨਹੀਂ ਹੁੰਦਾ। ਪਰ ਫਿਰ ਵੀ ਜੇ ਕਿਸੇ ਨੂੰ ਕਿਸੇ ਵੀ ਇਹਨਾਂ ਵਿੱਚੋਂ ਕਿਸੇ ਵੀ ਇੰਗਰੀਡੀਐਂਟਸ ਕਰਕੇ ਕੋਈ ਐਲਰਜੀ ਹੈ ਜਾਂ ਇਸ ਤੋਂ ਕੋਈ ਸਮੱਸਿਆ ਹੈ, ਉਹ ਇਸ ਦਾ ਇਸਤੇਮਾਲ ਨਹੀਂ ਕਰੇਗਾ। ਅਦਰਵਾਈਜ਼ ਬਾਕੀ ਜਿੰਨੇ ਵੀ ਦੇਖ ਰਹੇ ਦਰਸ਼ਕ ਨੇ ਉਹ ਸਾਰੇ ਦੇ ਸਾਰੇ ਇਹਨੂੰ ਆਪਾਂ ਇਸਤੇਮਾਲ ਵਿੱਚ ਲਿਆ ਸਕਦੇ ਹਾਂ।
ਤੇ ਜਿਹੜੇ ਪੁਰਾਣੇ ਕਈ ਅਸਥਮਾ ਦੇ ਕੋਈ ਪੇਸ਼ੈਂਟ ਹੈਗੇ ਨੇ, ਜਿਨ੍ਹਾਂ ਨੂੰ ਬਲਗਮ ਛਾਤੀ ਦੇ ਵਿੱਚ ਰਹਿੰਦੀ ਹੈ ਜਾਂ ਸਾਈਨਸ ਵਗੈਰਾ ਦੀ ਪ੍ਰੋਬਲਮ ਰਹਿੰਦੀ ਹੈ, ਅਗਰ ਉਹਨਾਂ ਨੇ ਨਾਲ ਦੀ ਨਾਲ ਇਹਦੇ ਮੈਡੀਸਨ ਦੀ ਵੀ ਕੋਈ ਹੈਲਪ ਲੈਣੀ ਹੋਵੇ ਤਾਂ ਉਹਦੇ ਬਾਰੇ ਤੁਸੀਂ ਕੀ ਪ੍ਰੈਸਕ੍ਰਾਈਬ ਕਰਨਾ ਚਾਹੋਗੇ?
ਜੀ, ਇਹ ਜਿਵੇਂ ਆਪਾਂ ਦੱਸ ਹੀ ਦਿੱਤਾ ਹੈ ਕਿ ਵੈਸੇ ਤਾਂ ਇਹਨੂੰ ਸਾਰੇ ਨੂੰ ਬਣਾ ਕੇ ਹਰ ਇੱਕ ਪੇਸ਼ੈਂਟ ਲੈ ਸਕਦਾ ਹੈ।
ਜੀ ਜੀ
ਪਲੱਸ ਜਿਨ੍ਹਾਂ ਦੀ ਬਹੁਤ ਜ਼ਿਆਦਾ ਪੁਰਾਣੀ ਬਲਗਮ ਹੈ, ਪੁਰਾਣੀ ਖਾਂਸੀ ਹੈ, ਪੁਰਾਣਾ ਜ਼ੁਕਾਮ ਹੈ, ਉਹਨਾਂ ਨੂੰ ਇਹਦੇ ਨਾਲ ਵੀ ਫਰਕ ਆ ਸਕਦਾ, ਪਰ ਜਿਹੜਾ ਜ਼ਿਆਦਾ ਪੁਰਾਣਾ ਹੈ ਉਹਨੂੰ ਨਾਲ ਮੈਡੀਸਨਲੀ ਸਪੋਰਟ ਜਿਹੜੀ ਉਹ ਲੈਣੀ ਪੈ ਸਕਦੀ ਹੈ। ਤਾਂ ਉਹਦੇ ਵਾਸਤੇ ਜਿਹੜੀ ਆਪਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇੱਕ ਬਹੁਤ ਹੀ ਲਾਹੇਵੰਦ ਔਰ ਬਹੁਤ ਹੀ ਲਾਜਵਾਬ ਮੈਡੀਸਨ ਉਹਨਾਂ ਵਾਸਤੇ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਜਿਹਦੇ ਨਾਲ ਉਹਨਾਂ ਦੀ ਪੁਰਾਣੀ ਤੋਂ ਪੁਰਾਣੀ ਬਲਗਮ, ਖਾਂਸੀ ਤੇ ਜ਼ੁਕਾਮ ਨੂੰ ਆਪਾਂ ਠੀਕ ਕਰ ਸਕਦੇ ਹਾਂ। ਪਲੱਸ ਜਿੰਨੇ ਵੀ ਅਸਥਮਾ ਦੇ ਪੇਸ਼ੈਂਟ ਨੇ ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਇਲੈਕਟ੍ਰੋਹੋਮਿਓਪੈਥੀ ਦਵਾਈ ਦੇ ਨਾਲ ਜਿਹੜਾ ਉਹ ਅੱਜ ਆ ਰਿਹਾ। ਤਾਂ ਇਹਦੇ ਨਾਲ ਉਹ ਆਪਣਾ ਪੁਰਾਣੇ ਤੋਂ ਪੁਰਾਣੇ ਰੋਗਾਂ ਦਾ ਜਿਹੜਾ ਫਾਇਦਾ ਉਹ ਲੈ ਸਕਦੇ ਨੇ।
ਹਾਂਜੀ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਦੀ ਜਾਣਕਾਰੀ ਦਿੱਤੀ ਸਾਨੂੰ ਇਸ ਕਾੜੇ ਬਾਰੇ। ਸੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ ਫੇਰ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਇਜਾਜ਼ਤ ਦਿਓ ਜੀ, ਧੰਨਵਾਦ।